ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਟੌਪਿਕ ਰਹੇਗਾ ਕਿ ਇਸ ਟਾਈਮ Universities ਦਾ ਕੀ ਅਪਡੇਟਸ ਹੈਗੀਆਂ ਵਾ, ਕਿਉਂਕਿ ਸੈਪਟੈਂਬਰ ਇਨਟੇਕ ਬਹੁਤ ਕਲੋਜ਼ ਆ ਗਿਆ ਵਾ। Universities ਆਪਣੇ ਕ੍ਰਾਈਟੀਰੀਆਜ਼ ਨੂੰ ਚੇਂਜ ਕਰ ਰਹੀਆਂ ਵਾ, ਕੁਝ ਫੇਵਰੇਬਲ ਆ, ਕੁਝ ਅਨਫੇਵਰੇਬਲ ਆ। ਸੋ ਅੱਜ ਮੈਂ ਤਿੰਨ Universities ਦੀਆਂ ਨਵੀਆਂ ਅਪਡੇਟਸ ਤੁਹਾਡੇ ਨਾਲ ਡਿਸਕਸ ਕਰਾਂਗੀ। ਸਭ ਤੋਂ ਪਹਿਲੇ ਬੀਪੀਪੀ university ਬਹੁਤ ਫੇਵਰੇਟ university ਹੈਗੀ ਆ, ਕਿਉਂਕਿ Without IELTS possible ਹੈਗਾ ਵਾ। ਸੋ ਇਹਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਫੀ ਹੈਗੀ ਆ, ਉਹ ਰੇਜ਼ ਕਰਤੀ ਆ, ਹਜ਼ਾਰ G B P ਉਹਨਾਂ ਨੇ ਇਨਕਰੀਜ਼ ਕਰਤੀ ਆ। ਉਹ ਤੋਂ ਇਲਾਵਾ university of West London the good News ਹੈਗੀ ਆ ਕਿ ਉਹਨਾਂ ਨੇ ਡੂਲਿੰਗੋ ਅਸੈਪਟ ਕਰਨਾ ਸਟਾਰਟ ਕਰਤਾ। ਸੋ ਜਿਹੜੇ ਸਟੂਡੈਂਟਸ Without IELTS ਕਰਨਾ ਚਾਹੁੰਦੇ ਸੀ, ਇੰਗਲਿਸ਼ ਦੇ ਵਿੱਚ ਉਹਨਾਂ ਦੀ ਪਰਸੈਂਟੇਜ ਘੱਟ ਸੀਗੀ, ਤਾਂ ਉਹਨਾਂ ਕੋਲ ਇੱਕ ਡੂਲਿੰਗੋ ਬਹੁਤ ਹੀ ਅੱਛਾ ਆਪਸ਼ਨ ਹੈਗਾ ਵਾ। ਐਂਡ ਥਰਡ ਜਿਹੜੀ ਗੱਲ ਹੈਗੀ ਆ ਕਿ university of ਰੀਜੈਂਟ ਕਾਲਜ, ਉਹਨੇ ਆਪਣੀ ਇੱਕ ਬਹੁਤ good News ਹੈਗੀ ਆ ਕਿ ਉਹਨੇ ਆਪਣੀ ਜਿਹੜਾ ielts ਔਰ ਪੀਟੀਈ ਦਾ ਸਕੋਰ ਹੈਗਾ, ਉਹ ਰਿਵਾਈਜ਼ਡ ਕਰਤਾ ਵਾ। ਹੁਣ ਤੁਹਾਨੂੰ ielts ਦੇ ਵਿੱਚ ਪੰਜ ਪੁਆਇੰਟ ਪੰਜ, ਨਾਟ ਲੈਸ ਦੈਨ ਪੰਜ ਅਗਰ ਤੁਹਾਡੇ ਬੈਂਡਸ ਹੈਗੇ ਆ, ਤਾਂ ਤੁਸੀਂ ਇਸ university ਨੂੰ ਪਿਚ ਕਰ ਸਕਦੇ ਹੋ। ਸਭ ਦੀ ਕਾਫੀ ਫੇਵਰੇਟ university ਹੈਗੀ। ਔਰ ਪੀਟੀਈ ਦੇ ਵਿੱਚ ਤੁਹਾਡੇ ਅਗਰ ਪੰਜਾਹ, ਨਾਟ ਲੈਸ ਦੈਨ ਛਿਆਲੀ ਹੈਗੇ ਆ, then ਤੁਸੀਂ ਕਰ ਸਕਦੇ ਹੋ। ਸੋ ਲਗਾਤਾਰ Universities ਆਪਣੇ ਕ੍ਰਾਈਟੀਰੀਆਜ਼ ਚੇਂਜ ਕਰ ਰਹੀਆਂ ਵਾ, ਕਿਉਂਕਿ ਹੁਣ ਅਸੀਂ ਸੈਪਟੈਂਬਰ ਇਨਟੇਕ ਲਈ ਪੀਕ ਤੇ ਖੜੇ ਆ। ਮੈਂ ਫੇਰ ਇੱਕ ਵਾਰ ਰਿਪੀਟ ਕਰ ਦਿੰਦੀ ਹਾਂ ਕਿ ਸੈਪਟੈਂਬਰ ਇਨਟੇਕ ਇੱਕ ਮੇਜਰ ਇਨਟੇਕ ਹੁੰਦਾ, ਹਰ university ਓਪਨ ਹੁੰਦੀ ਆ। Then ਜਿਹੜਾ ਜਨਵਰੀ ਦੋ ਹਜ਼ਾਰ ਪੱਚੀ ਇਨਟੇਕ ਹੋਏਗਾ, ਉਹਦੇ ਵਿੱਚ ਸਾਰੀਆਂ Universities, ਸਾਰੇ ਕੋਰਸ ਅਵੇਲੇਬਲ ਨਹੀਂ ਹੁੰਦੇ ਆ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਸਾਡੀਆਂ ਤਿੰਨ ਬ੍ਰਾਂਚੇਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਤੁਹਾਨੂੰ ਨੀਅਰ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਸਭ ਤੋਂ ਮੇਨ ਬੈਨੀਫਿਟ ਕੀ ਹੈਗਾ ਕਿ ਅਗਰ ਤੁਸੀਂ uk ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਆ, ਤਾਂ ਤੁਹਾਡੇ ਤੋਂ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ। Thank you.